ਰਸੌਲੀਆਂ ਦੇ ਬੜੇ ਕੇਸ ਸੁਣਨ ਨੂੰ ਮਿਲਦੇ ਨੇ ਕਿ ਬੱਚੇਦਾਨੀ 'ਚ ਰਸੌਲੀ ਆਮ ਜਿਹੀ ਹੁੰਦੀ ਜਾ ਰਹੀ ਆ। ਇਹ ਕਿਹਨਾਂ ਕਿਹਨਾਂ ਨੂੰ ਹੁੰਦੀ ਆ, ਕਿਹੜੀ ਉਮਰ 'ਤੇ ਹੋ ਸਕਦੀ ਆ?
ਸਾਡੇ ਕੋਲ ਤੇ 13 ਸਾਲ ਦਾ ਬੱਚਾ, ਬੱਚੀ ਵੀ ਕਾਈ, ਉਹਦੇ ਵੀ ਰਸੌਲੀ ਸੀ ਉਹਦੇ ਵਿੱਚ ਬੱਚੇਦਾਨੀ 'ਚ। ਤੇ ਇਹਦਾ ਉਮਰ ਤਾਂ ਹੁਣ ਕੋਈ ਨਹੀਂ ਕਿਹਾ ਜਾ ਸਕਦਾ। ਤਲੀਆਂ ਹੋਈਆਂ ਚੀਜ਼ਾਂ ਆਮ ਹੋ ਗਈਆਂ, ਪਹਿਲਾਂ ਇਹਨਾਂ ਚੀਜ਼ਾਂ ਦਾ ਕੋਈ ਐਡਾ ਰੋਲ ਨਹੀਂ ਤਾਂ ਹੁੰਦਾ ਸਾਡੀ ਜ਼ਿੰਦਗੀ 'ਚ।
ਵਿਆਹ ਤੋਂ ਕਈ ਸਾਲ ਬੀਤਣ ਬਾਅਦ ਵੀ ਸੰਤਾਨ ਆ ਜਿਹੜੀ ਉਹ ਨਹੀਂ ਹੁੰਦੀ, ਤਾਂ ਇਹ ਸਮੱਸਿਆ ਦਾ ਸਭ ਤੋਂ ਵੱਡਾ ਕਾਰਨ ਕੀ ਹੈ?
ਗਰਭ ਨਿਰੋਧਕ ਗੋਲੀਆਂ ਲੈਂਦੇ ਆ, ਉਹ ਵੀ ਇੱਕ ਕਾਰਨ ਆ ਵੱਡਾ ਇਹ ਰਸੌਲੀ।
ਰਸੌਲੀਆਂ ਹੋ ਜਾਣ, ਉਸ ਦੇ ਬੱਚਾ ਨਹੀਂ ਹੋ ਸਕਦਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ, ਇਹ ਗੱਲ ਸੱਚ ਆ ਜਾਂ ਝੂਠ ਆ?
ਰਸੌਲੀ ਠੀਕ ਹੋ ਜਾਂਦੀ ਹੈ, ਬੱਚਾ ਵੀ ਹੁੰਦਾ। ਤੇ ਇੱਕ ਇੱਦਾਂ ਹੁੰਦਾ ਵੀ ਇਹਨਾਂ ਚੀਜ਼ਾਂ ਤੋਂ ਬਿਨਾਂ ਵੀ ਬੱਚਾ ਨਾ ਹੋਣ ਦਾ ਕਾਰਨ ਇੱਕ ਹੋਰ ਸਮੱਸਿਆ ਵੀ ਹੈਗੀ ਹੈ, ਇੱਕ ਜਿਹੜਾ ਲਕੋਰੀਆ ਪਾਣੀ ਜਿਹੜਾ ਪੈਂਦਾ, ਚਿੱਟਾ ਜਿਹਾ ਪਾਣੀ, ਔਰ 15 ਦਿਨ ਦੇ ਵਿੱਚ ਤੁਸੀਂ ਦੇਖੋਗੇ ਵੀ ਤੁਹਾਡਾ ਲਕੋਰੀਆ ਕਿੱਥੇ ਚਲੇ ਗਿਆ ਤੇ ਬੱਚਾ ਫਿਰ ਕਨਸੀਵ ਹੋ ਸਕਦਾ। ਤੇ ਜੈਂਟਸ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ, ਸ਼ੁਕਰਾਣੂਆਂ ਦੀ ਕਮੀ ਜਾਂ ਉੱਦਾਂ ਕਮਜ਼ੋਰੀ, ਉਹਨਾਂ ਦਾ ਵੀ ਸਾਡੇ ਕੋਲ ਬਹੁਤ ਵਧੀਆ ਔਰ ਬਹੁਤ ਸਾਰਥਕ ਇਲਾਜ ਹੈ।
ਟ੍ਰੀਟਮੈਂਟ ਆ, ਕਿੰਨਾ ਕੁ ਲੰਬਾ ਉਸ ਦਾ ਪ੍ਰੋਸੈਸ ਹੁੰਦਾ ਹੈ?
ਐਦਾਂ ਨਹੀਂ ਹੈ ਵੀ ਉਹੀ ਕਹੇ ਵੀ 6 ਮਹੀਨੇ ਦਵਾਈ ਖਾਓ ਫਿਰ ਦੇਖेंगे, ਐਦਾਂ ਨਹੀਂ। ਅਸੀਂ ਪੂਰੇ ਪ੍ਰੋਸੀਜਰ ਨਾਲ ਕੰਮ ਕਰੀਦਾ।
ਮਰਦਾਂ ਨੂੰ ਤਾਂ ਖਾਸ ਤੌਰ ਤੇ ਸੰਗ ਲੱਗਦੀ ਆ ਵੀ ਯਾਰ ਮੇਰੇ ਤੇ ਸਵਾਲ ਚੁੱਕਣਗੇ, ਵੀ ਮੈਨੂੰ ਕਹਿਣਗੇ ਵੀ ਤੇਰੇ 'ਚ ਕਮੀ ਆ, ਤਾਂ ਫਿਰ ਇਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਇੱਕ ਬਿਮਾਰੀ ਹੈ, ਦੇਖੋ ਰੋਗ ਹੈ ਜਿਹੜਾ, ਰੋਗ ਕਿਸੇ ਦੇ ਵੱਸ ਦੀ ਗੱਲ ਥੋੜ੍ਹਾ ਹੁੰਦੀ ਹੈ। ਇਹ ਜੇ ਤੁਸੀਂ ਸਹੀ ਦੱਸੋਗੇ ਨੇ ਵੱਧ ਹੀ ਜਾਣੀ ਬਿਮਾਰੀ। ਐਲਰਜੀ ਦਾ ਹੱਲ ਹੈਗਾ। ਐਲਰਜੀ ਦੇਖੋ, ਕਣਕ ਤੋਂ ਐਲਰਜੀ, ਜਿਵੇਂ ਡੇਅਰੀ ਪ੍ਰੋਡਕਟਾਂ ਤੋਂ ਐਲਰਜੀ ਜਾਂ ਉੱਦਾਂ ਐਲਰਜੀ, ਇਹ ਵੱਖਰੀਆਂ ਵੱਖਰੀਆਂ ਐਲਰਜੀਆਂ, ਇਹ ਵੀ ਬਿਲਕੁਲ ਠੀਕ ਹੋ ਜਾਂਦੀਆਂ। ਐਲਰਜੀ ਸਾਡੇ ਕੋਲ ਬਹੁਤ ਵਧੀਆ ਦਵਾਈ ਹੈ। ਕੀ ਕਹਿੰਦੇ, ਭਗੰਦਰ ਹੋ ਗਿਆ, ਫੋੜਾ ਭਗੰਦਰ ਹੋ ਗਿਆ, ਕਈ ਤਾਂ ਉਹਨੂੰ ਭਗੰਦਰ ਨੂੰ ਵੀ ਬਵਾਸੀਰ ਦੱਸੀ ਜਾਂਦੇ ਆ। ਬਵਾਸੀਰ ਵੀ ਕਈ ਕਿਸਮ ਦੀ ਹੁੰਦੀ ਹੈ ਤੇ ਇਹਨਾਂ ਸਾਰੀਆਂ ਦਾ ਸਾਡੇ ਕੋਲ ਇਲਾਜ ਹੈ ਔਰ ਐਨ ਪ੍ਰੋਪਰ ਇਲਾਜ ਹੁੰਦਾ। ਡਿਪਰੈਸ਼ਨ ਵੀ ਇੱਕ ਅੱਜ ਕੱਲ੍ਹ ਬਹੁਤ ਵੱਡੀ ਪ੍ਰੋਬਲਮ ਹੈ, ਜਾਂ ਮਾਈਗ੍ਰੇਨ, ਸਿਰ ਦਾ ਅੱਧਾ ਸਿਰ ਦਾ ਦੁਖਣਾ, ਤੇ ਉਹ ਬੜੀ ਜਲਦੀ ਠੀਕ ਹੋ ਜਾਏਗਾ। ਤੁਹਾਨੂੰ 15 ਦਿਨ ਦੀ ਦਵਾਈ ਵੀ ਦੱਸ ਦੇਗੀ ਵੀ ਤੁਹਾਡੀ ਮਾਈਗ੍ਰੇਨ ਬਿਲਕੁਲ ਠੀਕ ਹੋ ਗਈ।
ਅੱਜ ਕੱਲ੍ਹ ਸਾਡੇ ਅਜੋਕੇ ਜੀਵਨ ਦੇ ਵਿੱਚ ਕਈ ਸਮੱਸਿਆਵਾਂ ਸਿਹਤ ਨੂੰ ਲੈ ਕੇ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੱਡੀ ਸਮੱਸਿਆ ਹੈ ਕਿ ਵਿਆਹ ਦੇ ਕਈ ਸਾਲਾਂ ਬਾਅਦ ਵੀ ਬੱਚਾ ਹੈ ਜਿਹੜਾ ਉਹ ਨਹੀਂ ਹੁੰਦਾ, ਸੰਤਾਨ ਨਹੀਂ ਹੁੰਦੀ। ਹਸਪਤਾਲਾਂ ਵਿੱਚ ਜਾ ਕੇ ਜਾਂ ਹੋਰ ਵੱਖ-ਵੱਖ ਥਾਵਾਂ ਉੱਤੇ ਜਾ ਕੇ ਇਲਾਜ ਕਰਵਾਏ ਜਾਂਦੇ ਨੇ, ਲੇਕਿਨ ਕੋਈ ਵੀ ਹੱਲ ਆ ਜਿਹੜਾ ਉਹ ਕਈ ਵਾਰ ਨਹੀਂ ਨਿਕਲਦਾ। ਤਾਂ ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਇਸ ਮਸਲੇ ਨੂੰ ਲੈ ਕੇ ਸਾਹਮਣੇ ਆਉਂਦੀਆਂ ਨੇ, ਚਾਹੇ ਉਹ ਰਸੌਲੀਆਂ ਦੀ ਸਮੱਸਿਆ ਹੋਵੇ, ਚਾਹੇ ਉਹ ਕਿਸੇ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਦੀ ਸਮੱਸਿਆ ਹੋਵੇ, ਚਾਹੇ ਮਰਦਾਨਾ ਤਾਕਤ ਦੀ ਸਮੱਸਿਆ ਹੋਵੇ ਜਾਂ ਫਿਰ ਹੋਰ ਸਮੱਸਿਆਵਾਂ ਹੋਣ, ਤਾਂ ਇਸ ਗੱਲ ਦਾ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕਾਰਨ ਬਣਦੀਆਂ ਨੇ। ਤਾਂ ਗੱਲਬਾਤ ਕਰਦੇ ਹਾਂ, ਵੈਦ ਜਸਵੰਤ ਸਿੰਘ ਸਾਡੇ ਨਾਲ ਨੇ। ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਤਾਂ ਅੱਜ ਕੱਲ੍ਹ ਇਹ ਬੜਾ ਆਮ ਜਿਹਾ ਹੋ ਗਿਆ ਕਿ ਵਿਆਹ ਤੋਂ ਕਈ ਸਾਲ ਬੀਤਣ ਬਾਅਦ ਵੀ ਸੰਤਾਨ ਆ ਜਿਹੜੀ ਉਹ ਨਹੀਂ ਹੁੰਦੀ।
ਹਾਂਜੀ ਹਾਂਜੀ
ਤਾਂ ਇਹ ਸਮੱਸਿਆ ਦਾ ਸਭ ਤੋਂ ਵੱਡਾ ਕਾਰਨ ਕੀ ਹੈ? ਕਿਉਂਕਿ ਕਾਰਨ ਵੱਖ-ਵੱਖ ਨੇ, ਲੇਕਿਨ ਕੁਝ ਕਾਰਨ ਅਜਿਹੇ ਨੇ ਜਿਹੜੇ ਸਭ ਤੋਂ ਜ਼ਿਆਦਾ ਦੇਖੇ ਜਾਂਦੇ ਨੇ।
ਹਾਂਜੀ। ਦੇਖੋ, ਇਹ ਕਾਰਨ ਤਾਂ ਇਹਦੇ ਬਹੁਤ ਹੁੰਦੇ ਆ। ਕਾਰਨ ਜਿਹੜੀ ਪ੍ਰੋਬਲਮ ਹੈ ਇਹ ਲੇਡੀਜ਼ 'ਚ ਵੀ ਹੋ ਸਕਦੀ, ਜੈਂਟਸ ਵੀ ਹੋ ਸਕਦੀ ਹੈ, ਕਿਉਂਕਿ ਜੇ ਸ਼ੁਕਰਾਣੂ ਨਹੀਂ ਬਣਦੇ, ਸ਼ੁਕਰਾਣੂ ਕਾਊਂਟ ਘੱਟ ਹੈ ਤਾਂ ਉਹਦੇ ਵੀ ਕਾਰਨ ਹੋ ਸਕਦਾ।
ਜੀ
ਲੇਡੀਜ਼ ਦੇ ਵਿੱਚ ਆਂਡਾ ਨਹੀਂ ਬਣਦਾ ਤਾਂ ਉਹ ਵੀ ਕਾਰਨ ਹੋ ਸਕਦਾ, ਟਿਊਬਾਂ ਬੰਦ ਹੈ, ਜਾਂ ਲੇਡੀਜ਼ ਦੇ ਉਹਦੇ ਵਿੱਚ ਰਸੌਲੀ ਵਗੈਰਾ ਬਣ ਗਈ ਹੈ ਆਪਣੇ ਬੱਚਾਦਾਨੀ 'ਚ ਜਾਂ ਟਿਊਬਾਂ ਦੇ ਵਿੱਚ ਰਸੌਲੀ ਹੈ, ਓਵਰੀ 'ਚ, ਇਹ ਉਹ ਵੀ ਕਾਰਨ ਹੁੰਦਾ।
ਜੀ ਜੀ।
ਇਹਨਾਂ ਸਾਰੀਆਂ ਚੀਜ਼ਾਂ ਦਾ ਇਲਾਜ ਆਪਾਂ ਕਰਦੇ ਹਾਂ, ਪਰ ਜਾਣੀ ਪਹਿਲਾਂ ਚੈੱਕ ਕਰਨਾ ਪਏਗਾ ਵੀ ਪ੍ਰੋਬਲਮ ਕਿਹਦੇ ਵਿੱਚ ਹੈ।
ਤਾਂ ਆਹ ਜਿਹੜਾ ਤੁਸੀਂ ਦੱਸਿਆ ਰਸੌਲੀਆਂ ਦਾ, ਤੇ ਰਸੌਲੀਆਂ ਦੇ ਬੜੇ ਕੇਸ ਸੁਣਨ ਨੂੰ ਮਿਲਦੇ ਨੇ ਕਿ ਬੱਚੇਦਾਨੀ 'ਚ ਰਸੌਲੀ ਆਮ ਜਿਹੀ ਹੁੰਦੀ ਜਾ ਰਹੀ ਆ।
ਹਾਂਜੀ ਹਾਂਜੀ
ਇਹ ਕਿਹਨਾਂ ਕਿਹਨਾਂ ਨੂੰ ਹੁੰਦੀ ਆ, ਕਿਹੜੀ ਉਮਰ 'ਚ ਹੋ ਸਕਦੀ ਆ?
ਹਾਂਜੀ। ਨਹੀਂ, ਇਹ ਹੁਣ ਤਾਂ ਹੁਣ ਸਾਡੇ ਕੋਲ ਤਾਂ 13 ਸਾਲ ਦਾ ਬੱਚਾ, ਬੱਚੀ ਵੀ ਇੱਕ ਆਈ, ਉਹਦੇ ਵੀ ਰਸੌਲੀ ਸੀ ਉਹਦੇ ਵਿੱਚ ਬੱਚੇਦਾਨੀ 'ਚ।
ਜੀ
ਅਤੇ ਇਹਦਾ ਉਮਰ ਤਾਂ ਹੁਣ ਕੋਈ ਨਹੀਂ ਕਿਹਾ ਜਾ ਸਕਦਾ। ਅੱਗੇ ਪਹਿਲਾਂ ਤਾਂ ਇਹ ਹੁੰਦਾ ਸੀ ਵੀ ਇਹ ਬਾਅਦ 'ਚ ਬਣਦੀ ਆ, ਉਹ ਜਾਣੀ ਕਿ ਬਾਲਗ ਦੀ ਬਣਦੀ ਆ, ਪਰ ਹੁਣ ਨਹੀਂ, ਹੁਣ ਤਾਂ ਇਹ ਬੱਚਿਆਂ ਦੇ ਵੀ ਬਣਨ ਲੱਗ ਗਈ। ਸਾਡੇ ਖਾਣੇ ਪੀਣੇ ਇੱਦਾਂ ਦੇ ਹੋ ਗਏ, ਜ਼ਹਿਰਾਂ ਹੀ ਆ ਜਿਹੜੀਆਂ ਅਸੀਂ ਖਾਂਦੇ ਹਾਂ।
ਜੀ
ਤੁਸੀਂ ਅਤੇ ਮੈਂ ਇੱਕ ਗੱਲ ਕਿਸੇ ਦੀ ਸੁਣ ਰਿਹਾ ਸੀ, ਉਹ ਕਹਿੰਦੇ ਵੀ ਸਾਨੂੰ ਪ੍ਰੋਬਲਮ ਸੀ ਕੋਈ ਸਾਹ ਦੇ ਪ੍ਰਤੀ, ਅਤੇ ਡਾਕਟਰ ਨੇ ਕਿਹਾ ਤੋਂ ਦਵਾਈ ਲੈ ਰਹੇ ਤੇ ਦਿੱਲੀ 'ਚ ਰਹਿ ਰਿਹਾ ਸੀ ਬੰਦਾ ਉਹ, ਅਤੇ ਡਾਕਟਰ ਕੋਲ ਗਏ ਵੀ ਕਹਿੰਦੇ ਵੀ ਅਸੀਂ ਜਾਣਾ ਉਹਦੇ ਲਈ 6 ਮਹੀਨੇ ਲਈ ਉੱਥੇ ਜਾਣਾ, ਅਸੀਂ ਅਮਰੀਕਾ ਜਾਣਾ ਬੱਚਿਆਂ ਕੋਲ, ਵੀ ਸਾਨੂੰ 6 ਮਹੀਨੇ ਦੀ ਦਵਾਈ ਦੇ ਦਿਓ।
ਜੀ ਜੀ
ਉਹ ਕਹਿੰਦਾ ਵੀ ਡਾਕਟਰ ਕਹਿੰਦਾ ਤੁਸੀਂ 1 ਮਹੀਨੇ ਦੀ ਦਵਾਈ ਲੈ ਜਾਓ, ਤੁਸੀਂ ਉੱਥੇ ਜਾ ਕੇ ਤਾਂ ਤੁਸੀਂ ਦਵਾਈ ਲੈਣ ਦੀ ਜ਼ਰੂਰਤ ਨਹੀਂ ਪੈਣੀ ਤੁਹਾਨੂੰ, ਵੀ ਉੱਥੇ ਜਾ ਕੇ ਇੱਦਾਂ ਹੀ ਠੀਕ ਹੋ ਜਾਣਾ।
ਜੀ ਜੀ
ਅਤੇ ਉਹ ਬੰਦਾ ਕਹਿੰਦਾ ਮੈਂ ਉੱਥੇ ਜਾ ਕੇ ਮੈਂ ਦਵਾਈ ਜਿਹੜੀ ਲੈ ਕੇ ਵੀ ਗਿਆ ਉਹ ਵੀ ਨਹੀਂ ਲੈਣ ਦੀ ਜ਼ਰੂਰਤ ਪਈ, ਉੱਥੇ ਜਾ ਕੇ ਇੱਦਾਂ ਹੀ ਠੀਕ ਹੋ ਗਿਆ।
ਜੀ
ਇੰਨਾ ਜਾਣੀ ਕਿ ਸਾਡਾ ਵਾਤਾਵਰਨ ਦੂਸ਼ਿਤ ਹੋ ਚੁੱਕਿਆ, ਅਤੇ ਇਸ ਕਰਕੇ ਬਾਕੀ ਸਾਡੇ ਖਾਣੇ ਤਲੀਆਂ ਹੋਈਆਂ ਚੀਜ਼ਾਂ ਆਮ ਹੋ ਗਈਆਂ। ਪਹਿਲਾਂ ਇਹਨਾਂ ਚੀਜ਼ਾਂ ਦਾ ਕੋਈ ਐਡਾ ਰੋਲ ਨਹੀਂ ਤਾਂ ਹੁੰਦਾ ਸਾਡੀ ਜ਼ਿੰਦਗੀ 'ਚ। ਸਾਡੇ ਬਚਪਨ 'ਚ ਤਾਂ ਅਸੀਂ ਕਿਤੇ ਮੇਰੇ ਖਿਆਲ ਸਾਲ ਦੇ ਵਿੱਚ ਇੱਕ ਦੋ ਵਾਰ ਤਲੀ ਹੋਈ ਚੀਜ਼ ਖਾਂਦੇ ਹੁੰਦੇ ਸੀ, ਹੁਣ ਤਾਂ ਰੋਜ਼ ਡੇਲੀ ਦਾ ਕੰਮ ਹੋ ਗਿਆ।
ਜੀ।
ਇਸ ਕਰਕੇ ਇਹ ਬਣਦੀ ਸਾਡੀ ਖਾਦ ਖੁਰਾਕ ਜਿਹੜੀ ਮਾੜੀ ਹੈ, ਉਹਦੇ ਕਾਰਨ ਹੈ। ਅਤੇ ਬਾਕੀ ਇੱਕ ਹੋਰ ਕਾਰਨ ਹੁੰਦਾ ਹੈ, ਜਿਹੜੀਆਂ ਅਸੀਂ ਗੋਲੀਆਂ ਲੈਂਦੇ ਹਾਂ, ਉਹ ਮਾਲਾ ਡੀ ਵਗੈਰਾ, ਜਾਣੀ ਕਿ ਗਰਭ ਨਿਰੋਧਕ ਗੋਲੀਆਂ ਲੈਂਦੇ ਹਾਂ, ਉਹ ਵੀ ਇੱਕ ਕਾਰਨ ਆ ਵੱਡਾ ਇਹ ਰਸੌਲੀ ਬਣਨ ਦਾ।
ਤਾਂ ਇੱਕ ਅੱਜ ਕੱਲ੍ਹ ਹੋਰ ਹੁੰਦਾ ਹੈ ਨਾ ਕਿ ਇਹ ਗੱਲ ਚੱਲਦੀ ਆ ਵੀ ਜਿਸ ਦੇ ਰਸੌਲੀਆਂ ਹੋ ਜਾਣ ਉਸ ਦੇ ਬੱਚਾ ਨਹੀਂ ਹੋ ਸਕਦਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ। ਇਹ ਗੱਲ ਸੱਚ ਆ ਜਾਂ ਝੂਠ ਆ? ਅਗਰ ਇਹ ਰਸੌਲੀਆਂ ਦੀ ਸਮੱਸਿਆ ਤਾਂ ਬੱਚਾ ਹੋਣ ਦੀ ਸੰਭਾਵਨਾ ਹੁੰਦੀ ਹੈ? ਅਗਰ ਹੁੰਦੀ ਹੈ ਤਾਂ ਕਿਹੜੇ ਫੈਕਟਰਾਂ 'ਤੇ ਇਹ ਗੱਲ ਆ ਜਿਹੜੀ ਉਹ ਡਿਪੈਂਡ ਕਰਦੀ ਹੈ?
ਨਹੀਂ, ਇਹ ਠੀਕ ਹੋਇਆ, ਕੋਈ ਚੱਕਰ ਨਹੀਂ ਹੈਗਾ, ਰਸੌਲੀ ਠੀਕ ਹੋ ਜਾਂਦੀ ਹੈ। ਰਸੌਲੀ ਐਡੀ ਕੋਈ ਵੱਡੀ ਗੱਲ ਨਹੀਂ ਹੈਗੀ, ਰਸੌਲੀ ਠੀਕ ਹੋ ਜਾਂਦੀ ਹੈ। ਬੱਚੇਦਾਨੀ ਦੀ ਹੋਵੇ ਚਾਹੇ ਓਵਰੀ ਦੀ ਹੋਵੇ, ਰਸੌਲੀ ਠੀਕ ਹੋ ਜਾਂਦੀ ਹੈ, ਬੱਚਾ ਵੀ ਹੋ ਜਾਂਦਾ। ਅਤੇ ਇੱਕ ਇੱਦਾਂ ਹੁੰਦਾ ਵੀ ਇਹਨਾਂ ਚੀਜ਼ਾਂ ਤੋਂ ਬਿਨਾਂ ਵੀ ਬੱਚਾ ਨਾ ਹੋਣ ਦਾ ਕਾਰਨ ਇੱਕ ਹੋਰ ਸਮੱਸਿਆ ਵੀ ਹੈਗੀ ਹੈ, ਇੱਕ ਜਿਹੜਾ ਲਕੋਰੀਆ ਪਾਣੀ ਜਿਹੜਾ ਪੈਂਦਾ ਚਿੱਟਾ ਜਿਹਾ ਪਾਣੀ, ਉਹ ਹੁੰਦਾ ਲਕੋਰੀਆ। ਉਹ ਵੀ ਇੱਕ ਵੱਡੀ ਸਮੱਸਿਆ ਹੈ। ਉਹ ਵੀ ਸਾਡੇ ਕੋਲ ਉਹਦਾ ਪੱਕਾ ਇਲਾਜ ਹੈ ਬਿਲਕੁਲ, ਔਰ 15 ਦਿਨ ਦੇ ਵਿੱਚ ਤੁਸੀਂ ਦੇਖੋਗੇ ਵੀ ਤੁਹਾਡਾ ਲਕੋਰੀਆ ਕਿੱਥੇ ਚਲੇ ਗਿਆ ਅਤੇ ਬੱਚਾ ਫਿਰ ਕਨਸੀਵ ਹੋ ਸਕਦਾ। ਇਹ ਜਿਹੜੀਆਂ ਸਾਰੀਆਂ ਪ੍ਰੋਬਲਮਾਂ ਆਪਾਂ ਇਹਨਾਂ ਦਾ ਸਾਰੀਆਂ ਦਾ ਇਲਾਜ ਕਰਦੇ ਹਾਂ, ਜਿਹੜੀਆਂ ਇਹ ਪ੍ਰੋਬਲਮਾਂ ਤੁਸੀਂ ਦੱਸੀਆਂ, ਇਹਨਾਂ ਸਾਰੀਆਂ ਦਾ ਹੀ ਪ੍ਰੋਬਲਮ ਦਾ ਇਲਾਜ ਕਰਦੇ ਹਾਂ। ਦੂਜਾ ਅਤੇ ਜੈਂਟਸ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ, ਸ਼ੁਕਰਾਣੂਆਂ ਦੀ ਕਮੀ ਜਾਂ ਉੱਦਾਂ ਕਮਜ਼ੋਰੀ, ਉਹਨਾਂ ਦਾ ਵੀ ਸਾਡੇ ਕੋਲ ਬਹੁਤ ਵਧੀਆ ਔਰ ਬਹੁਤ ਸਾਰਥਕ ਇਲਾਜ ਹੈ। ਔਰ ਇਹਦੇ 100%, ਜਾਣੀ ਕਿ 100% ਤਾਂ ਕਹਿੰਦੇ ਕਹਿਣਾ ਨਹੀਂ ਚਾਹੀਦਾ, ਜਾਣੀ ਕਿ 90 ਤੋਂ ਉੱਤੇ ਪਰਸੈਂਟ ਰਿਜ਼ਲਟ ਹੈ ਇਹਨਾਂ ਚੀਜ਼ਾਂ ਦੇ। ਹਾਂਜੀ।
ਅਗਰ ਆਪਾਂ ਗੱਲ ਕਰੀਏ ਔਰਤਾਂ ਦੇ ਵਿੱਚ ਕਿਹੜੀ ਕਿਹੜੀ ਸਮੱਸਿਆ ਆਉਂਦੀ ਹੈ ਜਿਸ ਕਰਕੇ ਬੱਚਾ ਨਹੀਂ ਹੁੰਦਾ, ਮਰਦਾਂ ਦੇ ਵਿੱਚ ਕਿਹੜੀ ਕਿਹੜੀ ਸਮੱਸਿਆ ਆਉਂਦੀ ਹੈ? ਤੁਸੀਂ ਦੋ ਸਮੱਸਿਆਵਾਂ ਦਾ ਤਾਂ ਜ਼ਿਕਰ ਕੀਤਾ, ਇੱਕ ਰਸੌਲੀ ਦਾ, ਇੱਕ ਸ਼ੁਕਰਾਣੂਆਂ ਦੀ ਕਮੀ ਦਾ। ਇਸ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਕਾਰਨ ਨੇ ਜਿਹੜੇ ਉਹ ਪ੍ਰਭਾਵਿਤ ਕਰ ਸਕਦੇ ਨੇ?
ਜੈਂਟਸ ਦੇ ਵਿੱਚ ਤਾਂ ਸ਼ੁਕਰਾਣੂਆਂ ਦੀ ਕਮੀ ਦਾ ਹੀ ਹੁੰਦਾ ਕਾਰਨ, ਅਤੇ ਬਾਕੀ ਲੇਡੀਜ਼ ਦੇ ਵਿੱਚ ਕਮੀਆਂ ਬਹੁਤ ਹੋ ਸਕਦੀਆਂ, ਓਵਰੀ 'ਚ ਪ੍ਰੋਬਲਮ ਹੋ ਸਕਦੀ ਹੈ, ਬੱਚੇਦਾਨੀ 'ਚ ਪ੍ਰੋਬਲਮ ਜਿਵੇਂ ਰਸੌਲੀ ਹੋ ਗਈ, ਅਤੇ ਬਾਕੀ ਲਕੋਰੀਆ ਹੋਵੇ ਤਾਂ ਵੀ ਬੱਚਾ ਨਹੀਂ ਕਨਸੀਵ ਹੁੰਦਾ। ਅਤੇ ਉਹ ਤੋਂ ਇਲਾਵਾ ਵੀ ਕਈ ਪ੍ਰੋਬਲਮਾਂ ਹੁੰਦੀਆਂ, ਖਾਦ ਖੁਰਾਕ ਸਾਡੀ ਇੱਦਾਂ ਦੀ ਬਣ ਜਾਂਦੀ ਹੈ ਜਿਹਦੇ ਕਾਰਨ, ਜਾਂ ਜਿਵੇਂ ਲਕੋਰੀਆ ਹੈ, ਉਹ ਵੀ ਤਾਂ ਵੀ ਬੱਚਾ ਕਨਸੀਵ ਨਹੀਂ ਹੁੰਦਾ। ਇਹ ਜਾਣੀ ਕਿ ਸਾਰਾ ਕੁਝ ਦੇਖ ਕੇ ਹੀ, ਰਿਪੋਰਟਾਂ ਤੋਂ ਹੀ ਪਤਾ ਲੱਗਦਾ ਵੀ ਕਿਹੜੀ ਪ੍ਰੋਬਲਮ ਹੈ, ਕਿਉਂ ਬੱਚਾ ਨਹੀਂ ਹੋ ਰਿਹਾ, ਔਰ ਠੀਕ ਸਾਰੀਆਂ ਪ੍ਰੋਬਲਮਾਂ ਹੋ ਜਾਂਦੀਆਂ। ਇਹ ਬਸ ਇੱਕ ਇਹ ਆ ਵੀ ਜਿਹੜਾ 100% ਨਿਲ ਹੋਣ ਸ਼ੁਕਰਾਣੂ ਜਿਹੜੇ ਜੈਂਟਸ ਹੁੰਦੇ ਆ, ਉਹ ਉਹਨਾਂ ਦਾ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਆ, ਬਾਕੀ ਨਹੀਂ ਤਾਂ ਬਾਕੀ ਸਾਰੇ ਠੀਕ ਹੋ ਜਾਂਦੀ ਹੈ।
ਜੀ, ਅਗਰ ਆਪਾਂ ਗੱਲ ਕਰੀਏ ਇਹ ਇਸ ਦੀ ਜਿਹੜੀ ਟਰੀਟਮੈਂਟ ਆ, ਕਿੰਨਾ ਕੁ ਲੰਬਾ ਉਸ ਦਾ ਪ੍ਰੋਸੈਸ ਹੁੰਦਾ ਹੈ? ਕਿਉਂਕਿ ਆਪਾਂ ਦੇਖਦੇ ਹਾਂ ਕਿ ਲੋਕ ਕਿਤੇ ਜਾਂਦੇ ਨੇ, ਕੁਝ ਸਮਾਂ ਦਵਾਈ ਖਾਂਦੇ ਨੇ, ਹਟ ਜਾਂਦੇ ਨੇ, ਕਹਿੰਦੇ ਸਾਨੂੰ ਰਿਜ਼ਲਟ ਨਹੀਂ ਮਿਲਿਆ, ਫਿਰ ਨਵੀਂ ਜਗ੍ਹਾ ਜਾਂਦੇ ਨੇ, ਉੱਥੇ ਵੀ ਆਹੀ ਕੁਛ ਹੁੰਦਾ ਏ। ਤਾਂ ਇਹ ਮਤਲਬ ਕਿ ਸਬਰ ਵੀ ਇਸ ਚੀਜ਼ 'ਚ ਬਹੁਤ ਜ਼ਰੂਰੀ ਹੁੰਦਾ ਹੈ। ਕਿੰਨਾ ਸਮਾਂ ਫਿਰ ਦਵਾਈ ਹੈ ਜਿਹੜੀ ਰੈਗੂਲਰ ਖਾਣੀ ਚਾਹੀਦੀ?
ਇਹ ਹੁੰਦਾ 3 ਤੋਂ 6 ਮਹੀਨੇ ਦਾ ਕੋਰਸ ਹੁੰਦਾ।
ਜੀ।
ਅਤੇ ਇਹ ਵੀ ਇੱਦਾਂ ਹੀ ਨਹੀਂ ਵੀ ਉਹੀ ਦਵਾਈ ਖਿਲਾਈ ਜਾਣੀ ਆ, ਉਹ ਆਪਾਂ ਇੱਦਾਂ ਵੀ ਦਵਾਈ ਜਿਵੇਂ ਇੱਕ ਮਹੀਨਾ ਦਵਾਈ ਖਿਲਾ ਕੇ ਦੁਬਾਰਾ ਉਹ ਚੈੱਕ ਕਰਾਉਣੇ ਆ, ਟੈਸਟ ਕਰਾਉਣੇ ਆ ਦੁਬਾਰਾ।
ਜੀ।
ਹਾਂ, ਇੱਦਾਂ ਨਹੀਂ ਹੈ ਵੀ ਉਹੀ ਕਹੇ ਵੀ 6 ਮਹੀਨੇ ਦਵਾਈ ਖਾਓ ਫਿਰ ਦੇਖेंगे, ਇੱਦਾਂ ਨਹੀਂ।
ਜੀ।
ਅਸੀਂ ਪੂਰੇ ਪ੍ਰੋਸੀਜਰ ਨਾਲ ਕੰਮ ਕਰੀਦਾ। ਪਹਿਲਾਂ ਇੱਕ ਮਹੀਨਾ ਦਵਾਈ, ਪਹਿਲਾਂ ਉਹਦੇ ਪਹਿਲਾਂ ਚੈੱਕ ਕਰਾਈਦੇ ਆ, ਉਹ ਤੋਂ ਬਾਅਦ ਇੱਕ ਮਹੀਨੇ ਬਾਅਦ ਦਵਾਈ ਦੇ ਰਿਜ਼ਲਟ ਦੇਖਣੇ ਆਪਾਂ, ਇੱਕ ਮਹੀਨੇ ਬਾਅਦ ਕੀ ਰਿਜ਼ਲਟ ਮਿਲੇ, ਉਹ ਤੋਂ ਬਾਅਦ ਫਿਰ ਅੱਗੇ ਆਪਾਂ ਚੱਲਦੇ ਹਾਂ।
ਜੀ।
ਇੱਦਾਂ ਨਹੀਂ ਹੈ ਵੀ ਉੱਦਾਂ ਹੀ ਦਵਾਈ ਖਿਲਾਈ ਜਾਣੀ ਹੈ।
ਇੱਕ ਅੱਜ ਕੱਲ੍ਹ ਇਹ ਬੜਾ ਹੁੰਦਾ ਹੈ ਕਿ ਜਿਵੇਂ ਕੋਈ ਨੌਕਰੀ ਪੇਸ਼ਾ ਨੇ, ਕਿਉਂਕਿ ਜ਼ਿਆਦਾਤਰ ਲੋਕ ਨੌਕਰੀ ਪੇਸ਼ਾ ਹੀ ਨੇ, ਤਾਂ ਉਹਨਾਂ ਨੂੰ ਹੁੰਦਾ ਕਿ ਵਿਆਹ ਤੋਂ ਜੇ ਬਾਅਦ ਜਲਦੀ ਬੱਚਾ ਹੋ ਗਿਆ ਵੀ ਤਾਂ ਆਪਾਂ ਨੂੰ ਯਾਰ ਵੀ ਬੱਚਾ ਸਾਂਭਣਾ ਵੀ ਔਖਾ ਹੋ ਜੂ, ਨੌਕਰੀ ਦਾ ਵੀ ਦੇਖਣਾ, ਕੁਝ ਸਮਾਜ ਦੀ ਵੀ ਸੰਗ ਲੱਗਦੀ ਰਹਿੰਦੀ ਹੈ।
ਜੀ। ਹੂੰ
ਕਈ ਵਾਰ ਉਹ ਲੇਟ ਕਰ ਦਿੰਦੇ ਨੇ, ਤਾਂ ਹਾਲਾਤ ਇਹ ਬਣ ਜਾਂਦੇ ਨੇ ਫਿਰ ਬੜੀ ਮੁਸ਼ਕਿਲ ਨਾਲ ਬੱਚਾ ਹੁੰਦਾ।
ਹੂੰ
ਕਿ ਇਹ ਚੀਜ਼ਾਂ ਪ੍ਰਭਾਵਿਤ ਕਰਦੀਆਂ ਨੇ?
ਨਹੀਂ, ਉੱਦਾਂ ਪ੍ਰਭਾਵਿਤ ਨਹੀਂ ਕਰਦੀਆਂ। ਉਹਦਾ ਜਿਹੜੇ ਅਸੀਂ ਢੰਗ ਅਪਣਾਉਂਦੇ ਹਾਂ ਉਹਨੂੰ ਬੱਚੇ ਨੂੰ ਰੋਕਣ ਲਈ, ਜਿਵੇਂ ਸਫਾਈ ਕਰਾਤੀ ਇੱਦਾਂ, ਉਹਨਾਂ 'ਚ ਕੋਈ ਪ੍ਰੋਬਲਮ ਆ ਜਾਂਦੀ ਹੈ।
ਜੀ। ਜੀ।
ਉੱਦਾਂ ਨਹੀਂ ਪ੍ਰੋਬਲਮ ਆਉਂਦੀ ਹੁੰਦੀ ਵੀ ਜੇ ਆਪਾਂ ਉੱਦਾਂ ਹੀ ਲੇਟ ਜੇ ਆਪਾਂ ਬਚ ਕੇ ਚੱਲੀਏ।
ਜੀ।
ਜਿਹੜੀ ਅਸੀਂ ਉਹਨੂੰ ਢੰਗ ਅਪਣਾਉਂਦੇ ਹਾਂ, ਜਿਵੇਂ ਗੋਲੀਆਂ ਵਗੈਰਾ ਖਾਣ ਲੱਗ ਜਾਂਦੇ, ਉਹਨਾਂ ਨਾਲ ਪ੍ਰੋਬਲਮ ਆ ਜਾਂਦੀ ਹੈ ਕਿ ਗੋਲੀਆਂ ਨਾਲ ਰਸੌਲੀ ਬਣਨ ਦੇ ਚਾਂਸ ਬਹੁਤ ਹੈ। ਜਿਹੜੀ ਆਪਣੇ ਕੀ ਕਹਿੰਦੇ ਤੁਹਾਡੀ ਇਹ ਗਰਭ ਨਿਰੋਧਕ ਗੋਲੀਆਂ, ਉਹਨਾਂ ਨਾਲ ਕਈ ਪ੍ਰੋਬਲਮ ਆ ਜਾਂਦੀਆਂ, ਜਾਂ ਸਫਾਈ ਕਰਾਤੀ, ਇਹਨਾਂ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ।
ਜੀ।
ਜੇ ਉੱਦਾਂ ਲੇਟ ਕਰੋਗੇ ਬੱਚਾ, ਉੱਦਾਂ ਤਾਂ ਨਹੀਂ ਪ੍ਰੋਬਲਮ ਆਉਂਦੀ ਹੈ।
ਜੀ। ਜੀ।
ਹਾਂਜੀ।
ਤਾਂ ਕਈ ਵਾਰ ਅਜਿਹਾ ਹੁੰਦਾ ਹੈ ਕਿ ਇਹੋ ਜਿਹੇ ਕੇਸ 'ਚ ਜੋੜਾ ਬਹੁਤ ਸੰਗਦਾ ਏ, ਮਰਦਾਂ ਨੂੰ ਤਾਂ ਖਾਸ ਤੌਰ 'ਤੇ ਸੰਗ ਲੱਗਦੀ ਆ ਵੀ ਯਾਰ ਮੇਰੇ 'ਤੇ ਸਵਾਲ ਚੁੱਕਣਗੇ, ਵੀ ਮੈਨੂੰ ਕਹਿਣਗੇ ਵੀ ਤੇਰੇ 'ਚ ਕਮੀ ਆ।
ਹੂੰ ਹੂੰ
ਤਾਂ ਫਿਰ ਇਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੂੰ ਨਹੀਂ ਨਹੀਂ, ਇਹ ਤਾਂ ਫਾਲਤੂ ਗੱਲਾਂ।
ਜੀ।
ਇਹ ਇੱਕ ਬਿਮਾਰੀ ਹੈ, ਦੇਖੋ ਰੋਗ ਹੈ ਜਿਹੜਾ, ਰੋਗ ਕਿਸੇ ਦੇ ਵੱਸ ਦੀ ਗੱਲ ਥੋੜ੍ਹਾ ਹੁੰਦੀ ਹੈ।
ਜੀ।
ਇਹ ਜੇ ਤੁਸੀਂ ਸਹੀ ਦੱਸੋਗੇ ਨੇ, ਵੱਧ ਹੀ ਜਾਣੀ ਹੈ ਬਿਮਾਰੀ।
ਜੀ।
ਜੇ ਤੁਸੀਂ ਇਹਦਾ ਹੁਣ ਨਹੀਂ ਦੱਸੋਗੇ ਕਿਸੇ ਨੂੰ, ਵੱਧ ਹੀ ਜਾਣੀ ਹੈ।
ਜੀ।
ਜਿਵੇਂ ਇੱਦਾਂ ਬਵਾਸੀਰ ਆ, ਬਵਾਸੀਰ ਬਹੁਤ ਲੋਕ ਸੰਗਦੇ ਦੱਸਦੇ ਨਹੀਂ, ਔਰ ਜਦੋਂ ਉਹਦੀ ਹਾਲਤ ਵਿਗੜ ਜਾਂਦੀ ਹੈ, ਉਸ ਹਾਲਤ 'ਚ ਚਲੇ ਜਾਂਦੇ ਆ, ਫਿਰ ਉਸ ਟਾਈਮ ਦੱਸਦੇ ਆ, ਫਿਰ ਚੱਕੀ ਫਿਰਦੇ ਆ ਹਸਪਤਾਲਾਂ 'ਚ, ਉਹਦਾ ਕੀ ਫਾਇਦਾ?
ਜੀ। ਜੀ। ਜੀ।
ਇਹਦੇ ਨਾਲੋਂ ਤੁਸੀਂ ਪਹਿਲਾਂ ਹੀ ਦੱਸੋ, ਸਾਨੂੰ ਫੋਨ ਕਰੋ, ਫੋਨ ਕਰਕੇ ਗੱਲ ਕਰ ਲਓ। ਤੁਸੀਂ ਉੱਦਾਂ ਨਹੀਂ ਦੱਸ ਸਕਦੇ ਕਿਸੇ ਨੂੰ, ਸਾਹਮਣੇ ਬਹਿ ਕੇ ਫੋਨ ਕਰਕੇ ਗੱਲ ਕਰ ਲਓ।
ਜੀ। ਜੀ।
ਹਾਂਜੀ।
ਤਾਂ ਫਿਰ ਉਸ ਦਾ ਕਿਸ ਤਰ੍ਹਾਂ ਹੱਲ ਕੀਤਾ ਜਾਂਦਾ ਹੈ?
ਆਪਣੇ ਮਰਦਾਨਾ ਕਮਜ਼ੋਰੀ ਦੀ ਸਾਡੇ ਕੋਲ ਬਹੁਤ ਵਧੀਆ ਦਵਾਈ ਹੈ।
ਮਰਦਾਨਾ ਕਮਜ਼ੋਰੀ।
ਉਹ ਜਿੱਦਾਂ ਦਾ ਜਾਣੀ ਕਿ ਉਹ ਦੇਖ ਕੇ ਅਸੀਂ ਦਵਾਈ ਦਿੰਦੇ ਹਾਂ, ਅਤੇ ਉਹ ਦੇਖਣਾ ਪੈਂਦਾ ਵੀ ਕੀ ਪ੍ਰੋਬਲਮ ਹੈ, ਕਿਹੜੀ ਕਮੀ ਹੈ, ਕਿੱਦਾਂ ਦੀ ਕਮੀ ਹੈ, ਉਹਦੇ ਹਿਸਾਬ ਨਾਲ ਦਵਾਈ ਦੇਈਦੀ ਹੈ, ਬਿਲਕੁਲ ਠੀਕ ਹੋ ਜਾਂਦੇ।
ਜੀ। ਜੀ।
ਮਰਦਾਨਾ ਕਮਜ਼ੋਰੀ ਦੀ ਸਾਡੀ ਦਵਾਈ ਬਹੁਤ ਸ਼ਾਨਦਾਰ ਦਵਾਈ ਹੈ, ਸਾਡੀ ਬਾਹਰ ਜ਼ਿਆਦਾਤਰ ਜਾਂਦੀ ਹੈ ਦਵਾਈ ਉਹ।
ਜੀ।
ਹਾਂਜੀ। ਅਤੇ ਬਾਕੀ ਇੱਦਾਂ ਵੀ ਸਾਡੇ ਕੋਲ ਹੋਰ ਜਿਵੇਂ ਹਰਨੀਆਂ ਹੋਈਆਂ, ਹਰਨੀਆਂ ਪੇਟ ਦੇ ਵਿੱਚ ਆ ਧੁੰਨੀ ਫੁੱਲ ਬਾਹਰ ਨਿਕਲ ਆਉਂਦੀ ਹੈ, ਇਹ ਇੱਕ ਸਕਿੰਨ ਦੀ ਪ੍ਰੋਬਲਮ ਹੈ।
ਜੀ। ਜੀ।
ਸਕਿੰਨ ਦੀਆਂ ਤਹਿਾਂ ਹੁੰਦੀਆਂ, ਉਹ ਸਕਿੰਨ ਖਰਾਬ ਹੋ ਜਾਂਦੀ ਹੈ, ਲਟਕਣ ਲੱਗ ਜਾਂਦੀ ਹੈ ਬਾਹਰ। ਕਈਆਂ ਦੀ ਤਾਂ ਆਪਣੇ ਅੰਗ ਵੀ ਬਾਹਰ ਆਉਣ ਲੱਗ ਜਾਂਦੇ ਆ। ਉਹ ਸਾਡਾ ਜਿਹੜੀ ਦਵਾਈ ਆ ਉਹਦੀ 4 ਮਹੀਨੇ ਦੇ ਦਵਾਈ ਖਾਓ ਤੁਸੀਂ, 4 ਮਹੀਨੇ ਦੇ ਵਿੱਚ ਤੁਹਾਡੇ ਉਹ ਪਹਿਲੇ ਮਹੀਨੇ 'ਚ ਵੈਸੇ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਲੱਗਣ ਲੱਗ ਜਾਏਗਾ, ਉਹ ਜਗ੍ਹਾ ਨਰਮ ਹੋ ਜਾਏਗੀ ਅਤੇ ਠੀਕ ਹੋ ਜਾਣੀ ਸ਼ੁਰੂ ਹੋ ਜਾਊਗੀ ਉਹ। ਹਾਂ।
ਇੱਕ ਅਲਰਜੀਆਂ ਬੜੀਆਂ ਚੱਲ ਪਈਆਂ ਅੱਜ ਕੱਲ੍ਹ, ਉਹ ਇੱਕ ਵੀਟ ਅਲਰਜੀ ਹੋ ਗਈ ਜਾਂ ਹੋਰ ਕਈ ਤਰ੍ਹਾਂ ਦੀਆਂ ਅਲਰਜੀਆਂ ਨੇ ਜਿਹੜੀਆਂ, ਇਹਨਾਂ ਦਾ ਵੀ ਕੋਈ ਹੱਲ ਹੈਗਾ ਜੀ?
ਹਾਂਜੀ, ਐਲਰਜੀ ਦਾ ਹੱਲ ਹੈਗਾ। ਐਲਰਜੀ ਦੇਖੋ, ਕਣਕ ਤੋਂ ਐਲਰਜੀ, ਜਿਵੇਂ ਡੇਅਰੀ ਪ੍ਰੋਡਕਟਾਂ ਤੋਂ ਐਲਰਜੀ ਜਾਂ ਉੱਦਾਂ ਐਲਰਜੀ, ਇਹ ਵੱਖਰੀਆਂ ਵੱਖਰੀਆਂ ਐਲਰਜੀਆਂ, ਇਹ ਵੀ ਬਿਲਕੁਲ ਠੀਕ ਹੋ ਜਾਂਦੀਆਂ। ਐਲਰਜੀਆਂ ਦੀ ਸਾਡੇ ਕੋਲ ਬਹੁਤ ਵਧੀਆ ਦਵਾਈ ਹੈ। ਇਹ ਤਕਰੀਬਨ 6 ਕੁ ਮਹੀਨੇ ਖਾਣੀ ਪੈਂਦੀ ਹੈ ਦਵਾਈ। 6 ਮਹੀਨੇ ਦੇ ਵਿੱਚ ਮੁੜ ਕੇ ਕੋਈ ਐਲਰਜੀ ਕਿਸੇ ਚੀਜ਼ ਤੋਂ ਨਹੀਂ ਰਹਿੰਦੀ ਹੈਗੀ, ਬਿਲਕੁਲ ਠੀਕ ਹੋ ਜਾਂਦੀ ਹੈ।
ਤਾਂ ਇੱਕ ਗਦੂਦਾਂ ਦੀ ਸਮੱਸਿਆ ਦਾ ਜ਼ਿਕਰ ਹੁੰਦਾ ਹੈ, ਉਹ ਕੀ ਪ੍ਰੋਬਲਮ ਹੈ, ਕੀ ਇਫੈਕਟ?
ਗਦੂਦ ਇਹ ਸਾਡੇ ਜਾਣੀ ਕਿ ਇਹ ਮਰਦਾਂ ਦੇ ਵਿੱਚ, ਜਾਣੀ ਕਿ ਬੰਦੇ ਦੇ ਵਿੱਚ ਹੁੰਦਾ। ਇਹ ਗਦੂਦ ਹੁੰਦੇ ਆ, ਇਹ ਵੀਰਜ ਦੀਆਂ ਗ੍ਰੰਥੀਆਂ ਹੁੰਦੀਆਂ ਇਹ, ਅਤੇ ਇਹਨਾਂ ਦਾ ਸਾਈਜ਼ ਵਧਣਾ ਸ਼ੁਰੂ ਹੋ ਜਾਂਦਾ। ਉਹ ਜਿਹੜੀ ਪਾਈਪ ਹੈ ਸਾਡੀ ਬਾਥਰੂਮ ਵਾਲੀ ਪਾਈਪ ਹੈ, ਉਹਦੇ ਸਾਈਡਾਂ 'ਤੇ ਹੁੰਦੀ ਆ। ਉਹ ਜਦੋਂ ਸਾਈਜ਼ ਵੱਧ ਜਾਂਦਾ ਫਿਰ ਉਹ ਦਬਾ ਲੈਂਦੀ ਹੈ ਪਾਈਪ ਨੂੰ, ਘੁੱਟੀ ਜਾਂਦੀ ਹੈ ਪਾਈਪ, ਉਹ ਠੀਕ ਹੋ ਜਾਂਦੀ ਆ। ਤਕਰੀਬਨ 3-4 ਮਹੀਨੇ ਉਹਦੀ ਦਵਾਈ ਖਾਣੀ ਪੈਂਦੀ ਹੈ ਅਤੇ ਉਹ ਨੋਰਮਲ ਹੋ ਜਾਂਦੀ ਹੈ, ਆਪਰੇਸ਼ਨ ਦੀ ਜ਼ਰੂਰਤ ਨਹੀਂ ਪੈਂਦੀ। ਹਰਨੀਆਂ 'ਚ ਵੀ ਜਿਵੇਂ ਆਪਰੇਸ਼ਨ ਕੋਈ ਇਲਾਜ ਨਹੀਂ ਹੈਗਾ, ਹਰਨੀਆਂ ਉਹ ਕੱਟ ਕੇ ਜਾਲੀ ਪਾ ਦਿੰਦੇ ਆ ਉਸ ਜਗ੍ਹਾ, ਪਰ ਉਹ ਫਿਰ ਦੂਜੀ ਜਗ੍ਹਾ ਹੋ ਜਾਂਦੇ ਆ। ਹੁਣ ਸਾਡੇ ਕੋਲ ਇੱਕ ਮਰੀਜ਼ ਆਇਆ ਜਿਹੜੇ 4-5 ਵਾਰ ਆਪਰੇਸ਼ਨ ਕਰਾ ਚੁੱਕਿਆ, ਤਾਂ ਹੁਣ ਡਾਕਟਰ ਦੁਬਾਰਾ ਗਏ, ਫੇਰ ਦੁਬਾਰਾ ਹੋ ਗਈਆਂ ਹਰਨੀਆਂ, ਅਤੇ ਡਾਕਟਰ ਕਹਿੰਦਾ ਵੀ ਹੁਣ ਆਪਰੇਸ਼ਨ ਕਰਨ ਨੂੰ ਜਗ੍ਹਾ ਹੀ ਨਹੀਂ ਹੈ ਤੁਹਾਡੇ, ਵੀ ਹਰ ਜਗ੍ਹਾ ਤਾਂ ਆਪਰੇਸ਼ਨ ਹੋ ਗਿਆ, ਅਤੇ ਹੁਣ ਸਾਡੇ ਕੋਲ ਆ ਕੇ ਉਹ ਦਵਾਈ ਲੈ ਕੇ ਗਿਆ ਜੀ।
ਤਾਂ ਹੋਰ ਕਿਹੜੀ ਸਮੱਸਿਆ ਦਾ ਤੁਸੀਂ ਇਲਾਜ ਕਰਦੇ ਹੋ, ਕਿਹੜੇ ਮਾਮਲੇ ਨੇ ਜਿਹੜੇ ਉਹ ਜ਼ਿਆਦਾ ਦੇਖਣ ਨੂੰ ਮਿਲਦੇ ਨੇ?
ਦੇਖੋ, ਸਾਡੇ ਕੋਲ ਜਿਵੇਂ ਇਹ ਕੀ ਕਹਿੰਦੇ ਭਗੰਦਰ ਹੋ ਗਿਆ, ਫੋੜਾ ਭਗੰਦਰ ਹੋ ਗਿਆ, ਕਈ ਤਾਂ ਉਹਨੂੰ ਭਗੰਦਰ ਨੂੰ ਵੀ ਬਵਾਸੀਰ ਦੱਸੀ ਜਾਂਦੇ ਆ। ਇਹਨਾਂ ਦਾ ਫਰਕ ਹੁੰਦਾ, ਭਗੰਦਰ ਅਲੱਗ ਚੀਜ਼ ਹੈ। ਜੇ ਹੁਣ ਭਗੰਦਰ ਵਾਲੇ ਨੂੰ ਆਪਾਂ ਬਵਾਸੀਰ ਦੀ ਦਵਾਈ ਦੇਵਾਂਗੇ ਤਾਂ ਕਿੱਦਾਂ ਠੀਕ ਹੋ ਜਾਏਗਾ ਉਹ? ਜਾਂ ਬਵਾਸੀਰ ਵਾਲੇ ਨੂੰ ਭਗੰਦਰ ਦੀ ਦਵਾਈ ਦੇਵਾਂਗੇ, ਉਹ ਨਹੀਂ ਠੀਕ ਹੋਊਗਾ। ਇਸ ਕਰਕੇ ਭਗੰਦਰ ਅਲੱਗ ਚੀਜ਼ ਹੈ, ਬਵਾਸੀਰ ਅਲੱਗ ਚੀਜ਼ ਹੈ। ਬਵਾਸੀਰ ਵੀ ਕਈ ਕਿਸਮ ਦੀ ਹੁੰਦੀ ਹੈ ਅਤੇ ਇਹਨਾਂ ਸਾਰੀਆਂ ਦਾ ਸਾਡੇ ਕੋਲ ਇਲਾਜ ਹੈ ਔਰ ਐਨ ਪ੍ਰੋਪਰ ਇਲਾਜ ਹੁੰਦਾ। ਅਤੇ ਭਗੰਦਰ ਦੀ ਉਹ ਤੁਸੀਂ ਦੇਖ ਵੀ ਸਕਦੇ ਆ, ਜਿਹੜਾ ਸਾਡਾ ਟੋਇਲਟ ਵਾਲਾ ਰਸਤਾ ਭਗੰਦਰ ਉਹ ਤੋਂ ਕੁਛ ਦੂਰ ਹੁੰਦਾ, ਜਿਹੜੇ ਬਵਾਸੀਰ ਹੁੰਦੀ ਉਹ ਕੰਢਿਆਂ 'ਤੇ ਹੁੰਦੀ ਹੈ। ਇਹਦੇ ਨਾਲ ਇਹ ਫਰਕ ਦਾ ਆਮ ਬੰਦਾ ਵੀ ਇਹ ਸਮਝ ਸਕਦਾ ਵੀ ਇਹ ਭਗੰਦਰ ਆ ਜਾਂ ਬਵਾਸੀਰ ਆ, ਅਤੇ ਇਲਾਜ ਇਹਨਾਂ ਦਾ ਬਿਲਕੁਲ ਸਾਰਿਆਂ ਦਾ ਹੋ ਜਾਂਦਾ। ਅਤੇ ਬਾਕੀ ਅਸੀਂ ਬਹੁਤ ਹੋਰ ਚੀਜ਼ਾਂ ਦਾ ਇਲਾਜ ਵੀ, ਜਾਣੀ ਕਿ ਪੂਰੇ ਬਿਮਾਰੀਆਂ ਦਾ ਇਲਾਜ ਕਰਦੇ ਹਾਂ। ਤੁਸੀਂ ਕੋਈ ਵੀ ਬਿਮਾਰੀ ਹੋਵੇ, ਤੁਸੀਂ ਸਾਡੇ ਨਾਲ ਕਨੈਕਟ ਕਰੋ, ਸਾਨੂੰ ਦੱਸੋ, ਆਪਣੀਆਂ ਰਿਪੋਰਟਾਂ ਵਗੈਰਾ ਭੇਜੋ, ਅਸੀਂ ਉਹਦੇ ਮੁਤਾਬਕ ਦਵਾਈ ਬਣਾ ਕੇ ਤੁਹਾਨੂੰ ਉਹਦੇ ਅਕੋਰਡਿੰਗ ਦਵਾਈ ਬਣਾ ਦੇਂਗੇ, ਬਿਲਕੁਲ ਠੀਕ ਹੋਏਗੀ ਜੀ।
ਤਾਂ ਆਪਾਂ ਸ਼ੁਰੂਆਤ 'ਚ ਜਿਹੜੀ ਗੱਲ ਕੀਤੀ ਸੀ ਤਾਂ ਇੱਕ ਸਵਾਲ ਮੇਰੇ ਮਨ 'ਚ ਹੋਰ ਆਇਆ, ਜਿੱਦਾਂ ਕਿ ਲੇਡੀਜ਼ ਨੂੰ ਟਿਊਬਾਂ ਦੀ ਸਮੱਸਿਆ ਹੋ ਜਾਂਦੀ ਹੈ, ਆਮ ਤੌਰ ਤੇ ਜਾਣਕਾਰੀ ਹੈ ਜਿਹੜੀ ਉਹ ਸਾਡੇ ਸਮਾਜ 'ਚ ਇਹਨਾਂ ਗੱਲਾਂ ਦੀ ਘੱਟ ਹੁੰਦੀ ਹੈ, ਕਿਉਂਕਿ ਲੋਕ ਇਹ ਗੱਲਾਂ ਕਰਨੀਆਂ ਪਸੰਦ ਨਹੀਂ ਕਰਦੇ। ਗੱਲ ਉਦੋਂ ਹੁੰਦੀ ਹੈ ਜਦੋਂ ਸਮੱਸਿਆ ਬੜੀ ਵੱਧ ਜਾਂਦੀ ਹੈ। ਤਾਂ ਟਿਊਬਾਂ ਦੀ ਸਮੱਸਿਆ ਕਿੰਨੀ ਕੁ ਤੁਸੀਂ ਦੇਖਦੇ ਹੋ, ਇਸ ਦਾ ਕੀ ਇਲਾਜ ਕੀਤਾ ਜਾਂਦਾ?
ਟਿਊਬਾਂ ਦੇ ਵਿੱਚ ਇੱਕ ਤਾਂ ਟਿਊਬਾਂ ਬੰਦ ਹੋ ਜਾਂਦੀਆਂ ਅਤੇ ਦੂਜਾ ਇਹ ਹੁੰਦਾ ਟਿਊਬ ਦੇ ਵਿੱਚ ਵੀ ਰਸੌਲੀ ਬਣ ਜਾਂਦੀ ਹੈ, ਟਿਊਮਰ ਵਗੈਰਾ ਬਣ ਜਾਂਦਾ, ਉਹਦੇ ਕਾਰਨ ਹੁੰਦਾ।
ਜੀ,
ਇਹਨਾਂ ਦਾ ਵੀ ਇਲਾਜ ਹੋ ਜਾਂਦਾ, ਟਿਊਬਾਂ ਖੁੱਲ੍ਹ ਵੀ ਜਾਂਦੀਆਂ। ਜੇ ਬੰਦ ਟਿਊਬਾਂ ਉਹਦੇ ਲਈ ਦਵਾਈ ਬਣਾ ਦਈਦੀ ਹੈ ਅਤੇ ਉਹ ਖੁੱਲ੍ਹ ਜਾਂਦੀਆਂ, ਜੇ ਰਸੌਲੀ ਹੈ ਤਾਂ ਰਸੌਲੀ ਵੀ ਠੀਕ ਹੋ ਜਾਂਦੀ ਹੈ। ਅਤੇ ਉਹ ਤੋਂ ਇਲਾਵਾ ਆਪਣੇ ਡਿਪਰੈਸ਼ਨ ਵੀ ਇੱਕ ਅੱਜ ਕੱਲ੍ਹ ਬਹੁਤ ਵੱਡੀ ਪ੍ਰੋਬਲਮ ਹੈ, ਜਾਂ ਮਾਈਗ੍ਰੇਨ, ਸਿਰ ਦਾ ਅੱਧਾ ਸਿਰ ਦਾ ਦੁਖਣਾ, ਅਤੇ ਉਹ ਬੜੀ ਜਲਦੀ ਠੀਕ ਹੋ ਜਾਏਗਾ।
ਜੀ
ਤੁਹਾਨੂੰ 15 ਦਿਨ ਦੀ ਦਵਾਈ ਵੀ ਦੱਸ ਦੇਗੀ ਵੀ ਤੁਹਾਡੀ ਵੀ ਮਾਈਗ੍ਰੇਨ ਬਿਲਕੁਲ ਠੀਕ ਹੋ ਗਿਆ।
ਜੀ ਜੀ।
ਹਾਂ
ਤੁਸੀਂ ਟਿਊਬ ਉਹਦਾ ਜ਼ਿਕਰ ਕੀਤਾ ਹੈ, ਰਸੌਲੀ ਹੋ ਜਾਂਦੀ ਹੈ, ਟਿਊਮਰ ਹੋ ਜਾਂਦੀ ਆ, ਤਾਂ ਕਈ ਵਾਰ ਇਹ ਸਮੱਸਿਆਵਾਂ ਕੈਂਸਰ ਦੇ ਵਿੱਚ ਵੀ ਤਬਦੀਲ ਹੋ ਜਾਂਦੀਆਂ ਨੇ।
ਹਾਂ, ਬਿਲਕੁਲ,
ਤਾਂ ਕੈਂਸਰ ਦੀ ਸਮੱਸਿਆ ਵੀ ਵੱਡੀ ਦੇਖਣ ਨੂੰ ਮਿਲਦੀ ਹੈ, ਚਾਹੇ ਉਹ ਇਸ ਤਰ੍ਹਾਂ ਦਾ ਸੈਕਸ਼ੂਅਲ ਰੋਗਾਂ ਨਾਲ ਸੰਬੰਧਿਤ ਹੋਵੇ ਜਾਂ ਕੋਈ ਹੋਰ ਹੋਵੇ।
ਹਾਂ ਹਾਂ। ਦੇਖੋ ਕੈਂਸਰ, ਦੇਖੋ ਟਿਊਮਰ ਇੱਕ ਜਿਵੇਂ ਰਸੌਲੀ ਟਿਊਮਰ ਇੱਕ ਉਹ ਰਸੌਲੀ ਆਪਾਂ ਪੰਜਾਬੀ 'ਚ ਕਹਿੰਦੇ ਹਾਂ, ਟਿਊਮਰ ਉਹਨੂੰ ਇੰਗਲਿਸ਼ 'ਚ ਕਹਿੰਦੇ ਹਾਂ।
ਜੀ
ਅਤੇ ਇਹੀ ਜਦੋਂ ਆਪਾਂ ਗੌਰ ਨਹੀਂ ਕਰਦੇ, ਇਹਦਾ ਇਲਾਜ ਨਹੀਂ ਕਰਾਉਂਦੇ, ਤਾਂ ਫਿਰ ਇਹੀ ਕੈਂਸਰ ਦਾ ਰੂਪ ਧਾਰ ਲੈਂਦੇ। ਕੈਂਸਰ ਇੱਕ ਕਿਆ ਚੀਜ਼ ਹੈ? ਕੈਂਸਰ ਸਾਡੇ ਸੈੱਲ ਹੈ, ਕਈ ਤਰ੍ਹਾਂ ਦੇ ਸੈੱਲ ਹੁੰਦੇ ਆ ਸਰੀਰ 'ਚ, ਉਹਨਾਂ ਦਾ ਇੱਕ ਬੈਲੈਂਸ ਹੁੰਦਾ ਵਧਣ ਦਾ, ਉਹ ਬੈਲੈਂਸ ਖਰਾਬ ਹੋ ਜਾਂਦਾ, ਕੁਛ ਕਿਸਮ ਦੇ ਸੈੱਲ ਜ਼ਿਆਦਾ ਵੱਧ ਗਏ, ਉਹ ਕੈਂਸਰ ਬਣ ਜਾਂਦਾ।
ਜੀ ਜੀ।
ਹਾਂ, ਇਹ ਸਾਰੇ ਚੀਜ਼ਾਂ ਦਾ ਇਲਾਜ ਹੋ ਜਾਂਦਾ। ਤੁਸੀਂ ਆਓ, ਜਿਹਨੂੰ ਵੀ ਪ੍ਰੋਬਲਮ ਆ ਆਓ, ਅਸੀਂ ਤੁਹਾਡਾ ਇਲਾਜ ਕਰਾਂਗੇ।
ਜੀ ਜੀ।
ਹਾਂਜੀ।
ਤਾਂ ਅਗਰ ਕੋਈ ਮਰੀਜ਼ ਜਾਂ ਫਿਰ ਉਸਦੇ ਪਰਿਵਾਰ ਵਾਲੇ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋਣ, ਪਰ ਇੱਥੇ ਉਹ ਆ ਨਹੀਂ ਸਕਦੇ, ਅਗਰ ਉਹਨਾਂ ਨੇ ਤੁਹਾਡੇ ਤੋਂ ਦਵਾਈ ਮੰਗਵਾਉਣੀ ਆ ਤਾਂ ਕਿੱਥੇ ਕਿੱਥੇ ਤੱਕ ਇਹ ਦਵਾਈ ਪਹੁੰਚਾਈ ਜਾਂਦੀ ਆ, ਕਿਸ ਮਾਧਿਅਮ ਰਾਹੀਂ ਦਵਾਈ ਨੇ ਜਿਹੜੀ ਉਹ ਮੰਗਵਾ ਸਕਦੇ ਨੇ?
ਹਾਂ
ਵਿਦੇਸ਼ਾਂ ਵਿੱਚ ਵੀ ਡਿਲੀਵਰੀ ਦੀ ਬੜੀ ਮੰਗ ਹੁੰਦੀ ਆ, ਆਲ ਇੰਡੀਆ ਵੀ ਬੜੀ ਮੰਗ ਹੁੰਦੀ ਆ।
ਹਾਂਜੀ। ਨਹੀਂ, ਸਾਡੀ ਦਵਾਈਆਂ ਜਾਂਦੀਆਂ ਸਾਰੀਆਂ ਕੰਟਰੀਆਂ 'ਚ। ਜਿਹੜੀਆਂ ਕੰਟਰੀਆਂ 'ਚ ਮੈਡੀਸਨ ਵੈਸੇ ਨਹੀਂ ਜਾਂਦੀ ਉਹਨਾਂ ਨੂੰ ਛੱਡ ਕੇ ਬਾਕੀ ਸਾਰੀਆਂ ਕੰਟਰੀ, ਜਿਵੇਂ ਆਮ ਜਿਹੜੀਆਂ ਕੰਟਰੀਆਂ ਜਿਨ੍ਹਾਂ 'ਚ ਪੰਜਾਬੀ ਜ਼ਿਆਦਾ ਆਪਣੇ ਰਹਿੰਦੇ ਆ, ਆਪਣੇ ਜਿਵੇਂ UK ਹੋਇਆ, USA ਹੋਇਆ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਇਹਨਾਂ ਸਾਰੀਆਂ ਕੰਟਰੀਆਂ 'ਚ ਤਾਂ ਜਾਂਦੀ ਹੈ ਦਵਾਈ। ਅਤੇ ਤੁਸੀਂ ਸਾਡੇ ਨਾਲ ਗੱਲ ਕਰੋ, ਸਾਡਾ ਨੰਬਰ ਆ 90411 85300, ਇਹ 'ਤੇ ਗੱਲ ਕਰੋ। ਹੇਠਾਂ ਵੀ ਚੱਲਦੇ ਨੰਬਰ, ਉਹਨਾਂ 'ਤੇ ਗੱਲ ਕਰੋ ਤੁਸੀਂ। ਦਵਾਈ ਤੁਹਾਡੀ ਇੱਥੇ, ਤੁਸੀਂ ਆਪਣੀ ਸਮੱਸਿਆ ਦੱਸੋ, ਉਹਦੇ ਅਕੋਰਡਿੰਗ ਅਸੀਂ ਦਵਾਈ ਬਣਾ ਕੇ ਤੁਹਾਨੂੰ ਭੇਜ ਦੇਂਗੇ। ਬਿਲਕੁਲ 100% ਉਹਨਾਂ ਦੇ ਰਿਜ਼ਲਟ ਮਿਲਣਗੇ ਤੁਹਾਨੂੰ ਦਵਾਈ ਦੇ।
ਜੀ ਜੀ।
ਜੀ,
ਧੰਨਵਾਦ ਜੀ। ਤਾਂ ਵੱਖੋ ਵੱਖ ਸਮੱਸਿਆਵਾਂ ਦਾ ਇਲਾਜ ਆ ਜਿਹੜਾ ਉਹ ਵੈਦ ਜਸਵੰਤ ਸਿੰਘ ਵੱਲੋਂ ਕੀਤਾ ਜਾਂਦਾ ਹੈ। ਦਵਾਈਆਂ ਨੇ ਜਿਹੜੀਆਂ ਉਹਨਾਂ ਰਾਹੀਂ 100% ਇਲਾਜ ਕਰਨ ਦਾ ਦਾਅਵਾ ਹੈ ਜਿਹੜਾ ਉਹ ਕੀਤਾ ਗਿਆ ਹੈ। ਇਸ ਦੇ ਨਾਲ ਹੀ ਸੈਕਸ਼ੂਅਲ ਪ੍ਰੋਬਲਮ ਹੋਵੇ, ਬੱਚਿਆਂ ਦੀ ਸਮੱਸਿਆ ਹੋਵੇ ਕਿ ਬੱਚੇ ਨੇ ਜਿਹੜੇ ਉਹ ਨਹੀਂ ਹੋ ਰਹੇ, ਇਸ ਦੇ ਨਾਲ ਹੀ ਹਰਨੀਆਂ ਅਤੇ ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਇਲਾਜ ਆ ਜਿਹੜਾ ਉਹ ਕੀਤਾ ਜਾਂਦਾ ਹੈ। ਅਗਰ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਉੱਤੇ ਦਿੱਤੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਸੀਂ ਵਿਦੇਸ਼ਾਂ ਵਿੱਚ ਵੀ ਇਹਨਾਂ ਤੋਂ ਦਵਾਈ ਆ ਜਿਹੜੀ ਉਹ ਮੰਗਵਾ ਸਕਦੇ ਹੋ। ਤਾਂ ਅਗਰ ਤੁਸੀਂ ਵੀ ਜਾਂ ਕੋਈ ਤੁਹਾਡਾ ਜਾਣਕਾਰ ਇਸ ਤਰ੍ਹਾਂ ਦੀ ਕਿਸੇ ਵੀ ਸਮੱਸਿਆ ਵਿੱਚੋਂ ਜੂਝ ਰਿਹਾ ਹੈ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਉਸ ਬਾਬਤ ਚਰਚਾ ਕਰਕੇ ਉਸ ਦਾ ਇਲਾਜ ਆ ਜਿਹੜਾ ਉਹ ਕਰਵਾ ਸਕਦੇ ਹੋ।